ਹਾਏ ਨਾ ਵੇ ਸੱਜਣਾ ਨਾ, ਕਿਉਂ ਹੋਰ ਰਵਾਉਣਾ ਤੂੰ? ਆ ਗੱਲਾਂ ਕਰ ਕਰ ਕੇ ਵੇ ਮੇਰਾ ਖੂਨ ਮਚਾਉਣਾ ਤੂੰ। ਦਿਲ ਪੁੱਛਿਆ ਲੋਰੀ ਦਾ, ਦਿਲ ਪੁੱਛਿਆ ਲੋਰੀ ਦਾ, ਵੇ ਮੈਂ ਕਿੱਦਾਂ ਹੱਸਦੀ ਆਂ ਗਹਿਣੇ ਦੇਖ ਕੇ। ਵੇ ਆਕਾਰ ਦੇਖ ਕੇ ਕਹਿ ਤਾ ਕਿ ਮੈਂ ਸੌਖੀ ਵਸਦੀ ਆਂ, ਕਿ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਆਂ। ਹਾਏ ਰੀਤਾਂ ਦੀ ਬਰਛੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ। ਹਾਏ ਰੀਤਾਂ ਦੀ ਬਰਛੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ। ਦੇਣੇ ਕੀ ਦਲਾਸੇ ਸੀ, ਤੈਥੋਂ ਆ ਕੁਝ ਚੰਦਰਿਆ ਸਰਿਆ। ਹਾਏ ਦੇਣੇ ਕੀ ਦਲਾਸੇ ਸੀ, ਤੈਥੋਂ ਆ ਕੁਝ ਚੰਦਰਿਆ ਸਰਿਆ। ਕਰ ਚੇਤੇ ਵਾਅਦਿਆਂ ਨੂੰ, ਕਰ ਚੇਤੇ ਵਾਅਦਿਆਂ ਨੂੰ, ਬੇਵਫਾ ਖੁਦ ਨੂੰ ਦੱਸਦੀ ਆਂ ਗਹਿਣੇ ਦੇਖ ਕੇ। ਵੇ ਆਕਾਰ ਦੇਖ ਕੇ ਕਹਿ ਤਾ ਕਿ ਮੈਂ ਸੌਖੀ ਵਸਦੀ ਆਂ, ਕਿ ਮੈਂ ਸੌਖੀ ਵਸਦੀ ਆਂ। ਹਾਏ ਬਠਿੰਡੇ ਵਾਲੀ ਕਿਰਨਾ ਸੌਖੀ ਵਸਦੀ ਆਂ।
ਹਾਏ ਹਾਏ। ਹੈ ਕਿਰਨਾ ਦੀਦੀ, ਜਦੋਂ ਤੁਹਾਡੇ ਗੁਲਾਬ ਬਾਈ ਤੁਹਾਡੀ ਮਤਲਬ ਕਿ ਦੇਖ ਲੈਂਦਾ ਹਨਾ, ਰੀਲਾਂ ਦੇਖ ਲੈਂਦਾ ਜਾਂ ਤੁਸੀਂ ਗਾਉਂਦੇ ਦੇਖ ਲਿਆ, ਕੀ ਗੱਲ ਹੋ ਗਈ? ਚਲੋ ਆਪਾਂ ਗੱਲ ਕਰਦੇ ਹਾਂ। ਜਦੋਂ ਬਾਈ ਨੇ ਕਦੇ ਐਂ ਨਹੀਂ ਕਿਹਾ ਵੀ ਕਿਰਨਾ ਤੂੰ ਤਾਂ ਇੰਨਾ ਸੋਹਣਾ ਗਾ ਲੈਂਦੀ ਹੈ, ਤੂੰ ਵੀ ਕੋਈ ਗੀਤ ਗੂਤ ਗਾ ਲਾ, ਤੂੰ ਵੀ ਫੇਮਸ ਹੋ ਜਾਏਂਗੀ ਹੋਰ।
ਬਾਈ ਨੇ ਸ਼ਾਇਦ ਸੁਣਿਆ ਹੀ ਨਹੀਂ ਹੋਣਾ ਮੇਰਾ ਗਾਣਾ।
ਸੁਣਿਆ ਨਹੀਂ? ਆਹ ਗੀਤ ਨਹੀਂ ਸੁਣਿਆ?
ਸੁਣਿਆ ਹੀ ਨਹੀਂ ਹੋਊਗਾ।
ਕਿਉਂ? ਇੰਨੀਆਂ ਤਾਂ ਪੋਡਕਾਸਟਾਂ ਦੇ ਵਿੱਚ।